ਮਲਾਰ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੋਤੀ ਸਰੂਪ ਬੌਲੀ ਸਾਹਿਬ ਦੀਵਾਨ ਸਜਿਆ ਹੋਇਆ। ਮਹਾਰਾਜ ਸਾਹਿਬ ਸੰਗਤਾਂ ਨੂੰ ਖੁੱਲ੍ਹੇ ਦੀਵਾਨ ਵਿੱਚ ਬੈਠੇ ਦੀਦਾਰ ਦੇ ਰਹੇ ਹਨ। ਬੇਅੰਤ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਪਰਸ ਕੇ ਨਿਹਾਲ ਹੋ ਰਹੀਆਂ ਹਨ। ਦੀਵਾਨ ਸਜੇ ਵਿੱਚ ਬੇਨੀ ਪੰਡਤ ਇੱਕ ਦਿਗਵਿਜਈ ਪੰਡਤ ਸੀ, ਇਹਦਾ ਨਾਮ ਬੇਣੀ ਸੀ। ਇਹ ਬਹੁਤ ਸਾਰੇ ਲੋਕਾਂ ਨੂੰ ਜਿੱਤਦਾ ਹੋਇਆ ਗੁਰੂ ਸਾਹਿਬ ਦੀ ਸੋਭਾ ਸੁਣ ਕੇ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਆਇਆ ਆਪਣੀ ਵਿੱਦਿਆ ਦੇ ਪ੍ਰਚਾਰ ਕਰਨ ਵਾਸਤੇ ਕਿ ਮੈਂ ਆਪਣੀ ਵਿੱਦਿਆ ਦਾ ਚਮਕਾਰਾ ਗੁਰੂ ਸਾਹਿਬ ਦੇ ਸੰਗਤ ਦੇ ਉੱਤੇ ਵੀ ਪਾ ਦੇਵਾਂ। ਜਦੋਂ ਗੁਰੂ ਸਾਹਿਬ ਦੇ ਪਾਸ ਆ ਕੇ ਬੈਠਾ, ਉਸ ਵੇਲੇ ਇਹਨੇ ਗੁਰੂ ਮਹਾਰਾਜ ਸਾਹਿਬ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਗ੍ਰਸਤੀ ਜਿਹੜੇ ਸਿੱਖ ਹਨ ਇਹਨਾਂ ਨੂੰ ਕੋਈ ਵੇਦ ਸ਼ਾਸਤਰ ਪੜ੍ਹਾਇਆ ਕਰੋ, ਕਿਸੇ ਪ੍ਰਕਾਰ ਦੀ ਵਿੱਦਿਆ ਦੇਣੀ ਚਾਹੀਦੀ ਹੈ। ਤਾਂ ਗੁਰੂ ਮਹਾਰਾਜ ਸਾਹਿਬ ਇਹਦੇ ਪ੍ਰਸ਼ਨ ਨੂੰ ਸੁਣ ਕੇ ਇਸ ਦੇ ਤਾਈਂ ਕਹਿੰਦੇ ਹਨ ਕਿ ਹੇ ਪੰਡਤ, ਤੂੰ ਇਹ ਦੱਸ ਕਿਹੜੀ ਚੀਜ਼ ਮਨ ਹੈ। ਸੋ ਸੁਣ ਕੇ ਪੰਡਤ ਗੁਰੂ ਮਹਾਰਾਜ ਸਾਹਿਬ ਦੇ ਚਰਨੀ ਪੈ ਗਿਆ। ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ ਉੱਤਰ ਬਖਸ਼ੇ ਹਨ। ਆਪਣਾ ਪੰਡਤ ਵਿੱਦਿਆ ਪੁਣੇ ਦਾ ਮਾਣ ਛੱਡ ਕੇ ਪੁਸਤਕਾਂ ਨੂੰ ਬਿਆਸਾ ਵਿੱਚ ਰੋੜ ਕੇ ਗੁਰੂ ਸਾਹਿਬ ਦਾ ਸਿੱਖ ਬਣ ਗਿਆ ਸੀ। 22 ਮੰਜੀਆਂ ਚੋਂ ਇਹਨੂੰ ਵੀ ਮੰਜੀ ਗੁਰੂ ਸਾਹਿਬ ਨੇ ਦਿੱਤੀ ਸੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਸੋ ਮਲਾਰ ਰਾਗ ਵਿੱਚ ਤੀਜੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ ਘਰ ਦੂਜੇ ਸੁਰਧਾਰ 'ਚ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਦਵੈਤ ਰੂਪ ਪਰਮੇਸ਼ਰ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ।
ਪੰਡਤ ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜ੍ਹੇ ਉਠਾਵੇਂ ਭਾਰ। ਹੇ ਪੰਡਤ ਜੀ, ਤੁਸੀਂ ਮਨ ਦੀ ਵਿਚਾਰ ਕਰੋ। ਮਹਾਰਾਜ ਕਹਿੰਦੇ ਹੋਰ ਕੀ ਬਹੁਤੀਆਂ ਵਿੱਦਿਆ ਪੜ੍ਹਦਾ ਫਿਰਦਾ, ਐਵੇਂ ਸਿਰ ਤੇ ਹੰਕਾਰ ਦਾ ਭਾਰ ਕਿ ਮੈਂ ਬੜਾ ਵਿਦਵਾਨ ਹੈ ਚੱਕੀ ਫਿਰਦਾ ਹਾਂ।
ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ।
ਇਹ ਦੱਸ ਭਾਈ, ਮਨ ਗ੍ਰਸਤੀ ਹੈ ਕਿ ਮਨ ਉਦਾਸੀ ਹੈ, ਵੈਰਾਗੀ ਹੈ?
ਕੇ ਇਹੋ ਮਨ ਅਵਰਨ ਸਦਾ ਅਵਨਾਸੀ।
ਇਹ ਮਨ ਅਵਰਨ, ਅਵਰਨ ਦੇ ਪਰਦੇ ਦਾ ਅਵਰਿਆ ਹੋਇਆ, ਢਕਿਆ ਹੋਇਆ ਹੈ। ਇਹ ਅਵਰਨ ਵਾਲਾ ਅਗਿਆਨੀ ਮਨ ਹੈ ਕਿ ਸਦਾ ਅਵਿਨਾਸੀ ਰੂਪ ਹੈ।
ਕੇ ਇਹੋ ਮਨ ਚੰਚਲ ਕੇ ਇਹੋ ਮਨ ਬੈਰਾਗੀ।
ਇਹ ਮਨ ਭਾਈ ਦੱਸ ਚੰਚਲ ਹੈ ਕਿ ਮਨ ਵੈਰਾਗਵਾਨ ਹੈ, ਦੱਸ ਤੂੰ।
ਇਸ ਮਨ ਕੋ ਮਮਤਾ ਕਿਥੋਂ ਲਾਗੀ।
ਹੇ ਪੰਡਤ ਵਿਦਵਾਨ, ਇਸ ਮਨ ਨੂੰ ਪੰਡਤ ਮਮਤਾ ਕਿੱਥੋਂ ਲੱਗ ਗਈ, ਇਹ ਗੱਲ ਦੱਸ।
ਪੰਡਤ ਇਸ ਮਨ ਕਾ ਕਰੋ ਵਿਚਾਰ।
ਹੇ ਪੰਡਿਤ ਵਿਦਵਾਨ, ਇਸ ਮਨ ਦਾ ਹੀ ਵਿਚਾਰ ਕਰੋ ਤੁਸੀਂ।
ਅਵਰ ਕੇ ਬਹੁਤਾ ਪੜ੍ਹੈ ਉਠਾਵਹਿ ਭਾਰ।
ਹੋਰ ਕੋਈ ਬਹੁਤਾ ਬਤੰਡਾਵਾਦ ਵਾਸਤੇ, ਜਲਪਾਵਾਦ ਵਾਸਤੇ ਕੀ ਬਹੁਤਾ ਪੜ੍ਹਦੇ ਹੋ, ਕੀ ਹੰਕਾਰ ਦਾ ਭਾਰ ਸਿਰ ਦੇ ਤੇ ਚੱਕਦੇ ਹੋ?
ਰਹਾਉ। ਮਾਇਆ ਮਮਤ
ਹਾਂ, ਗੁਰੂ ਮਹਾਰਾਜ ਸਾਹਿਬ ਜੀ ਨੂੰ ਕਹਿਣ ਲੱਗਾ, ਮਹਾਰਾਜ ਮੈਨੂੰ ਤਾਂ ਪਤਾ ਨਹੀਂ। ਤਾਂ ਮਹਾਰਾਜ ਸਾਹਿਬ ਕਹਿੰਦੇ ਸੰਗਤ ਦੇ ਸੁਭਾਅ ਕਰਕੇ ਮਨ ਬਣ ਗਿਆ ਹੈ। ਜਿਸ ਬੋਤਲ ਵਿੱਚ ਮਿੱਟੀ ਦਾ ਤੇਲ ਪਾ ਦਈਏ, ਉਹ ਮਿੱਟੀ ਦੇ ਤੇਲ ਵਾਲੀ ਬੋਤਲ ਬਣ ਜਾਂਦੀ ਹੈ। ਜਿਹਦੇ 'ਚ ਕਿਉੜਾ ਪਾ ਦਈਏ, ਉਹ ਕਿਉੜੇ ਵਾਲੇ ਬਣ ਜਾਂਦੀ ਹੈ। ਜਿਸ ਵਿੱਚ ਅਤਰ ਪਾ ਦਈਏ, ਅਤਰ ਵਾਲੀ ਬਣ ਜਾਂਦੀ ਹੈ। ਜਿਸ ਵਿੱਚ ਹੋਰ ਭੈੜੀਆਂ ਚੀਜ਼ਾਂ ਪਾ ਦਈਏ, ਉਹ ਭੈੜੇ ਚੀਜ਼ਾਂ ਵਾਲੀ ਬਣ ਜਾਂਦੀ ਹੈ। ਉਸ ਭਾਂਡੇ ਦਾ ਕਸੂਰ ਨਹੀਂ, ਜਿਹੜੀ ਸੰਗਤ ਕਰਦਾ ਉਹ ਜਿਹਾ ਹੋ ਜਾਂਦਾ ਹੈ। ਇਹ ਗੁਰੂ ਸਾਹਿਬ ਜੀ ਉੱਤਰ ਦਿੰਦੇ ਹਨ ਇਸ ਨੂੰ।
ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ।
ਹੇ ਭਾਈ, ਇਹ ਮਨ ਗ੍ਰਸਤੀ ਦਸੀਏ ਕਿ ਉਦਾਸੀ ਦਸੀਏ? ਜਦੋਂ ਗ੍ਰਹੀ ਗ੍ਰਸਤ ਵਿੱਚ ਫਸ ਜਾਂਦਾ ਹੈ, ਗ੍ਰਸਤੀਆਂ ਦੇ ਵਿਹਾਰਾਂ 'ਚ ਪੈ ਜਾਂਦਾ ਹੈ, ਘਰ-ਬਾਰ ਵਾਲਾ ਬਣ ਜਾਂਦਾ ਹੈ, ਪੁੱਤਰ ਧੀਆਂ ਨੂੰ ਸਾਂਭਣ ਲੱਗ ਜਾਂਦਾ ਹੈ, ਉਦੋਂ ਗ੍ਰਸਤੀਆਂ ਦੀ ਸੰਗਤ ਕਰਕੇ ਮਨ ਗ੍ਰਸਤੀ ਕਹਾਉਂਦਾ ਹੈ।
ਕੇ ਇਹੋ ਮਨ ਉਦਾਸੀ।
ਕਿ ਇਹ ਜਿਹੜਾ ਮਨ ਹੈ ਜੋ ਇਹ ਜਦੋਂ ਉਦਾਸ ਪੁਰਖਾਂ ਦੀ ਸੰਗਤ ਕਰਦਾ ਹੈ, ਉਦੋਂ ਆਪਣੇ ਆਪ ਨੂੰ ਉਦਾਸੀਨ ਕਹਾਉਂਦਾ ਹੈ।
ਕੇ ਇਹੋ ਮਨ ਅਵਰਨ ਸਦਾ ਅਵਨਾਸੀ।
ਜਦੋਂ ਇਹ ਅਵਰਿਆਂ ਹੋਇਆਂ ਦੀ ਸੰਗਤ ਕਰਦਾ, ਜਿਨ੍ਹਾਂ ਦਾ ਮਨ ਢਕਿਆ ਹੋਇਆ ਅਵਰਨ ਦੇ ਪਰਦੇ ਨਾਲ, ਉਹਨਾਂ ਦੀ ਸੰਗਤ ਕਰਦਾ ਹੈ, ਤਾਂ ਇਹ ਅਵਰਨ ਵਾਲਾ ਆਪਣੇ ਆਪ ਨੂੰ ਜਿਵੇਂ ਆਂਡੇ ਵਿੱਚ ਬੱਚਾ ਪਿਆ ਉਹਨਾਂ ਨੂੰ ਦੇਸ ਉਸ ਦਾ ਪਤਾ ਨਹੀਂ ਹੁੰਦਾ, ਇਉਂ ਇਹ ਅਵਰਨ ਦੇ ਪਰਦੇ ਵਿੱਚ ਢਕਿਆ ਜਾਂਦਾ ਹੈ, ਅਗਿਆਨੀ ਕਹਾਉਂਦਾ ਹੈ।
ਸਦਾ ਅਵਨਾਸੀ।
ਜਦੋਂ ਇਹ ਸਦਾ ਅਬਿਨਾਸੀ ਬ੍ਰਹਮ ਦੇ ਸਰੂਪ ਦਾ ਗਿਆਨ ਪਾਉਂਦਾ ਗੁਰਾਂ ਤੋਂ, ਇਹੋ ਹੀ ਮਨ ਉਲਟ ਕੇ ਅਬਿਨਾਸੀ ਰੂਪ ਬਣ ਜਾਂਦਾ ਹੈ।
ਕੇ ਇਹੋ ਮਨ ਚੰਚਲ ਕੇ ਇਹੋ ਮਨ ਬੈਰਾਗੀ।
ਕਿ ਅਥਵਾ ਜੋ ਇਹ ਮਨ ਹੈ ਚੰਚਲ ਹੈ, ਇਹ ਚੰਚਲ ਪੁਰਖਾਂ ਦੀ ਸੰਗਤ ਕਰਦਾ ਹੈ, ਉਦੋਂ ਇਹ ਚੰਚਲ ਹੋ ਜਾਂਦਾ, ਇੱਕ ਥਾਂ ਟਿਕਦਾ ਹੀ ਨਹੀਂ ਉੱਕਾ।
ਕੇ ਇਹੋ ਮਨ ਬੈਰਾਗੀ।
ਕਿ ਮਨ ਵਿਰਾਗਵਾਨ ਹੈ, ਜਦੋਂ ਵਿਰਾਗਵਾਨਾਂ ਪੁਰਖਾਂ ਦੀ ਸੰਗਤ ਕਰਦਾ ਹੈ, ਉਦੋਂ ਇਹ ਵਿਰਾਗੀ ਹੋ ਜਾਂਦਾ ਹੈ।
ਇਸ ਮਨ ਕੋ ਮਮਤਾ ਕਿਥੋਂ ਲਾਗੀ।
ਹੇ ਪੰਡਤ, ਇਸ ਨੂੰ ਮੇਰ ਕਿਹੜੀ ਜਗ੍ਹਾ ਤੋਂ ਲੱਗੀ ਹੈ ਦੱਸ।
ਪੰਡਤ ਇਸ ਮਨ ਕਾ ਕਰੋ ਵਿਚਾਰ।
ਪੰਡਾ ਨਾਮ ਬੁੱਧੀ ਦਾ ਹੈ। ਹੇ ਬੁੱਧੀਵਾਨ ਪੁਰਖ, ਤਤ ਸ਼ਾਸਤਰਾਂ ਦੇ ਜਾਣਨ ਦੀ ਕੁਸ਼ਲ ਚਤਰ ਜੀ ਦੀ ਬੁੱਧ ਹੋਵੇ, ਉਹਨੂੰ ਪੰਡਤ ਕਹੀਦਾ ਹੈ। ਹੇ ਬੁੱਧੀਵਾਨ ਪੁਰਖ, ਇਸ ਮਨ ਦਾ ਵਿਚਾਰ ਕਰ।
ਅਵਰ ਕੇ ਬਹੁਤਾ ਪੜ੍ਹੈ ਉਠਾਵਹਿ ਭਾਰ।
ਹੋਰ ਕੀ ਬਹੁਤਾ ਬਤੰਡਾਵਾਦ, ਜਲਪਾਵਾਦ ਆਦਿਕਾਂ ਨੂੰ ਪੜ੍ਹ ਕੇ ਵੇਦਾਂ ਸ਼ਾਸਤਰਾਂ ਨੂੰ ਅਤੇ ਇਸੇ ਪ੍ਰਕਾਰ ਕਾਵਿ ਕੋਸ਼ ਆਦਿਕਾਂ ਨੂੰ ਤੇ ਇਸੇ ਪ੍ਰਕਾਰ ਵਿਆਕਰਨ ਆਦਿਕਾਂ ਨੂੰ ਪੜ੍ਹ ਕੇ ਕੀ ਬਹੁਤਾ ਹੰਕਾਰ ਦਾ ਭਾਰ ਉਠਾਉਣਾ ਹੈ।
ਰਹਾਉ। ਮਾਇਆ ਮਮਤਾ ਕਰਤੈ ਲਾਈ।
ਮਹਾਰਾਜ ਆਪ ਦੱਸੋ ਕਿਰਪਾ ਕਰਕੇ। ਮਹਾਰਾਜ ਸਾਹਿਬ ਜੀ ਨੇ ਕਿਹਾ ਹੈ ਕਿ ਭਾਈ ਪਰਖਣ ਵਾਸਤੇ ਇਸ ਮਨ ਨੂੰ ਮਾਇਆ ਦੀ ਜਿਹੜੀ ਮਮਤਾ ਮੇਰ ਹੈ, ਕਰਤਾ ਪੁਰਖ ਨੂੰ ਲਾਈ ਕੇ ਵੇਖੀਏ ਸਾਡੀ ਵੱਲ ਆਉਂਦਾ ਹੈ ਕਿ ਇਹਦੇ ਵਿੱਚ ਫਸਦਾ ਹੈ। ਇਉਂ ਪਰਖਣ ਵਾਸਤੇ ਮਹਾਰਾਜ ਜੀ ਨੇ ਕਰਤਾ ਪੁਰਖ ਨੇ ਇਹਨੂੰ ਲਾ ਦਿੱਤੀ ਹੈ।
ਇਹੋ ਹੁਕਮ ਕਰ ਸ੍ਰਿਸ਼ਟ ਉਪਾਈ।
ਜਦੋਂ ਇਹ ਮਾਇਆ ਦੀ ਮਮਤਾ 'ਚ ਫਸ ਗਿਆ, ਇਹਦੇ ਉੱਤੇ ਕਾਲ ਦਾ ਹੁਕਮ ਕਰ ਦਿੱਤਾ। ਕਾਲ ਦੇ ਹੁਕਮ ਕਰਕੇ ਸ੍ਰਿਸ਼ਟੀ ਦਾ ਉਤਪਤ ਹੋਣਾ ਤੇ ਪਰਲੋ ਹੋਣਾ, ਲੈ ਹੋਣਾ, ਇਉਂ ਮਹਾਰਾਜ ਸਾਹਿਬ ਨੇ ਸ੍ਰਿਸ਼ਟੀ ਪੈਦਾ ਕਰ ਦਿੱਤੀ ਹੈ।
ਗੁਰ ਪ੍ਰਸਾਦੀ ਬੂਝੋ ਭਾਈ।
ਸਤਿਗੁਰਾਂ ਦੀ ਕਿਰਪਾ ਕਰਕੇ ਹੇ ਭਰਾਵੋ, ਇਸ ਗੱਲ ਨੂੰ ਬੁੱਝੋ, ਸਮਝਣਾ ਕਰੋ, ਗੁਰਾਂ ਤੋਂ ਪੁੱਛਣਾ ਕਰੋ।
ਸਦਾ ਰਹੋ ਹਰ ਕੀ ਸਰਣਾਈ।
ਜੇ ਮਾਇਆ ਦੀ ਮਮਤਾ ਤੋਂ ਬਚਣਾ ਚਾਹੁੰਦੇ ਹੋ ਤਾਂ ਪਰਮੇਸ਼ਰ ਦੀ ਸ਼ਰਨ ਸਦਾ ਰਹੋ, ਫਿਰ ਤੁਹਾਡੇ ਤੇ ਅਸਰ ਨਹੀਂ ਪਾ ਸਕੇਗੀ।
ਸੋ ਪੰਡਤ ਜੋ ਤਿਹਾ ਗੁਣਾ ਕੀ ਪੰਡ ਉਤਾਰੈ।
ਪੰਡਤ ਦੇ ਲੱਖਣ ਕਰਦੇ ਆ, ਪੰਡਤ ਉਹ ਹੈ ਭਾਈ ਤਿੰਨ ਗੁਣਾਂ ਦੀ ਪੰਡ ਚੱਕੀ ਫਿਰਦੇ ਆ ਸਾਰੇ, ਰਾਜਸੀ, ਤਾਮਸੀ, ਸਾਂਤਕੀ ਸੁਭਾਅ ਦੀ। ਜਿਹੜਾ ਤਿੰਨਾਂ ਗੁਣਾਂ ਦੀ ਪੰਡ ਨੂੰ, ਪੰਡਾ ਬੁੱਧੀ ਦਾ ਨਾਮ ਹੈ ਨਾ, ਬੁੱਧੀ 'ਚ ਤਿੰਨ ਗੁਣ ਜਿਹੜੇ ਧਾਰਨ ਕੀਤੇ ਪੰਡ ਚੱਕੀ ਹੋਈ ਹੈ, ਇਸ ਨੂੰ ਜਿਹੜਾ ਉਤਾਰ ਦੇਵੇ ਉਹ ਪੰਡਤ ਹੈ। ਪੰਜਾਬੀ 'ਚ ਪੰਡ ਬੋਝ ਦਾ ਨਾਮ ਹੈ, ਤਿੰਨਾਂ ਗੁਣਾਂ ਦਾ ਬੋਝ ਪਿਆ ਹੋਇਆ ਜਿਹੜਾ ਇਹਦੇ ਉੱਤੇ, ਇਸ ਨੂੰ ਉਤਾਰ ਦੇਵੇ।
ਅਨਦਿਨ ਏਕੋ ਨਾਮ ਵਖਾਣੈ।
ਰਾਤ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਦੇ ਨਾਮ ਦਾ ਹੀ ਕਥਨ ਕਰਦਾ ਰਹੇ ਹਰ ਵਕਤ।
ਸਤਿਗੁਰ
ਇਸ ਤਰ੍ਹਾਂ ਇਹ ਤਿੰਨਾਂ ਗੁਣਾਂ ਦੀ ਪੰਡ ਦੇ ਸਿਰ ਤੋਂ ਲਹਿੰਦੀ ਹੈ।
ਕੀ ਉਹ ਦੀਖਿਆ ਲੇ।
ਉਹ ਪ੍ਰੇਮੀ ਅਧਿਕਾਰੀ ਬਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਪ੍ਰਾਪਤ ਕਰੇ। ਦੀਕਸ਼ਣ ਮੰਤਰ ਹੁੰਦਾ ਹੈ ਜੋ ਗੁਰਮੰਤਰ ਹੈ।
ਸਤਿਗੁਰ ਆਗੈ ਸੀਸ ਧਰੇ।
ਸਤਿਗੁਰਾਂ ਦੇ ਅੱਗੇ ਆਪਣਾ ਸਿਰ ਹੰਕਾਰ ਭੇਟਾ ਕਰ ਦੇਵੇ।
ਸਦਾ ਅਲੱਗ ਰਹਿ ਨਿਰਵਾਣ।
ਸਦਾ ਦੇਹ ਦੇ ਸੁਭਾਵਾਂ ਤੋਂ ਅਲੱਗ ਰਹੇ, ਨਿਰਵਾਣ ਬੰਧਨਾਂ ਤੋਂ ਰਹਿਤ, ਕਰਤਾ ਭੁਗਤਾ ਪੁਣੇ ਤੋਂ, ਹੰਗਤਾ ਮਮਤਾ ਤੋਂ, ਸਭ ਬੰਧਨਾਂ ਤੋਂ ਰਹਿਤ, ਬਾਣ ਆਦਤਾਂ ਤੋਂ ਰਹਿਤ ਰਹੇ।
ਸੋ ਪੰਡਤ ਦਰਗਹਿ ਪਰਵਾਣ।
ਉਹ ਭਾਈ ਪੰਡਤ ਵਿਦਵਾਨ ਹੈ, ਸੱਚੇ ਪਾਤਸ਼ਾਹ ਦਰਗਾਹ ਸੱਚਖੰਡ ਵਿੱਚ ਪ੍ਰਮਾਣ ਕੋ ਸਫਲਾ ਹੈ।
ਸਭ ਨਾਮ ਹੈ ਏਕੋ ਏਕ ਬਖਾਣੈ।
ਸਾਰਿਆਂ ਵਿੱਚ, ਖੱਤਰੀਆਂ 'ਚ ਵੀ, ਬ੍ਰਾਹਮਣਾਂ 'ਚ ਵੀ, ਸੂਦਰਾਂ 'ਚ ਵੀ, ਬੈਂਸਾਂ 'ਚ ਵੀ, ਸਾਰਿਆਂ ਵਰਨਾਂ ਸ਼ਰਮਾਂ ਵਿੱਚ ਇੱਕੋ ਅਦਵੈਤ ਰੂਪ ਹੈ, ਨਿਰਗੁਣ ਰੂਪ, ਆਪ ਹੀ ਸਰਗੁਣ ਸਰੂਪ ਹੈ। ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਦੇ ਸੁਆਮੀ ਮੇਰਾ, ਇੱਕੋ ਇੱਕ ਅਦਵੈਤ ਪਰਮੇਸ਼ਰ ਦਾ ਕਥਨ ਕਰੇ।
ਜਾਂ ਏਕੋ ਵੇਖੈ ਤਾਂ ਏਕੋ ਜਾਣੈ।
ਜਦੋਂ ਗੁਰੂ ਸਾਹਿਬ ਦੁਆਰਾ ਇੱਕ ਨੂੰ ਵੇਖ ਲਵੇ ਨਾ ਆਪਣੇ ਹਿਰਦੇ 'ਚ, ਫਿਰ ਸਾਰੀ ਸ੍ਰਿਸ਼ਟੀ 'ਚ ਇੱਕੇ ਨੂੰ ਜਾਣਨਾ ਕਰੇ, ਉਸੇ ਨੂੰ ਵਿਆਪਕ ਜਾਣੇ। ਜਾਂ ਇੱਕ ਨੂੰ ਜਾਣ ਲਵੇ ਹਿਰਦੇ 'ਚ ਤਾਂ ਇੱਕੇ ਨੂੰ ਵੇਖ ਸਕਦਾ ਸਾਰਿਆਂ ਵਿੱਚ।
ਜਾ ਕਉ ਬਖਸ਼ੇ ਮੇਲੇ ਸੋਏ।
ਜਿਹਨੂੰ ਗੁਰੂ ਸਾਹਿਬ ਬਖਸ਼ੇ ਹੈ ਨਾ ਸੰਸਾਰ ਨੂੰ ਬਖਸ਼ਣ ਵਾਸਤੇ, ਜਿਨ੍ਹਾਂ ਨੂੰ ਬਖਸ਼ੇ ਹੋਏ ਜੋ ਵਾਹਿਗੁਰੂ ਵੱਲੋਂ ਸਤਿਗੁਰੂ ਆ ਦੁਨੀਆਂ ਨੂੰ ਬਖਸ਼ਣ ਵਾਸਤੇ, ਜਿਨ੍ਹਾਂ ਨੂੰ ਗੁਰੂ ਸਾਹਿਬ ਨਾਮ ਬਖਸ਼ਦੇ ਹੈ, ਭਗਤੀ ਬਖਸ਼ਦੇ ਹੈ, ਸਰਧਾ ਬਖਸ਼ਦੇ ਹੈ, ਜਿਨ੍ਹਾਂ ਦੇ ਔਗਣ ਬਖਸ਼ ਲੈਂਦੇ ਹੈ, ਉਹਨਾਂ ਨੂੰ ਵਾਹਿਗੁਰੂ ਦੇ ਨਾਲ ਮੇਲ ਕਰ ਦਿੰਦੇ ਹਨ।
ਮੇਲੇ ਸੋਏ।
ਸੋ ਸਤਿਗੁਰੂ ਜੀ
ਐਥੈ ਉਥੈ ਸਦਾ ਸੁਖ ਹੋਏ।
ਉਹਨਾਂ ਨੂੰ ਇਸ ਲੋਕ 'ਚ ਵੀ, ਉੱਥੇ ਪਰਲੋਕ 'ਚ ਵੀ ਸਦਾ ਸੁੱਖ ਦੀ ਪ੍ਰਾਪਤੀ ਹੁੰਦੀ, ਕਦੇ ਦੁੱਖ ਨਹੀਂ ਹੁੰਦਾ।
ਕਹਿਤ ਨਾਨਕ ਕਵਨ ਬਿਧ ਕਰੇ ਕਿਆ ਕੋਏ।
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਤੀਜੇ ਪਾਤਸ਼ਾਹ ਫਰਮਾਉਂਦੇ ਹਨ,
ਕਹਿਤ ਨਾਨਕ ਕਵਨ ਬਿਧ ਕਰੇ ਕਿਆ ਕੋਏ।
ਕਿਹੜੀ ਉਹ ਵਿਧੀ ਹੈ ਭਾਈ ਜਿਹੜੀ ਵਿਧੀ ਉਹ ਕਰੇ ਤੇ ਕੀ ਉਹ ਕਰਤੱਵ ਕਰੇ ਤੇ ਕਿਹੜੀ ਜੁਗਤੀ ਦਲੀਲਬਾਜ਼ੀ ਕਰੇ, ਤਰੀਕਾ ਕਰੇ।
ਸੋਈ ਮੁਕਤ ਜਾ ਕਉ ਕਿਰਪਾ ਹੋਏ।
ਇਸ ਪੁਰਖ ਦਾ ਉਪਾਅ ਕੀਤਾ ਹੋਇਆ ਨਹੀਂ ਹੁੰਦਾ ਤੇ ਕੋਈ ਵਿਧੀ ਜੁਗਤੀ ਤਸਵੀਰ ਨਹੀਂ ਚੱਲਦੀ ਜੀ।
ਸੋਈ ਮੁਕਤ ਜਾ ਕਉ ਕਿਰਪਾ ਹੋਏ।
ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾਲਤਾ ਹੁੰਦੀ ਹੈ ਉਹੀ ਪੁਰਖ ਭਾਈ ਮੁਕਤ ਹੋ ਸਕਦਾ ਹੈ।
ਅਨਦਿਨ ਹਰ ਗੁਣ ਗਾਵੈ ਸੋਏ।
ਹੇ ਮਹਾਰਾਜ, ਕਿਰਪਾ ਵਾਲਿਆਂ ਦੀ ਨਿਸ਼ਾਨੀ ਕੀ ਹੈ? ਸਤਿਗੁਰੂ ਜੀ ਕਹਿੰਦੇ ਰਾਤ ਨੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਹੈ, ਜਿਨ੍ਹਾਂ ਤੇ ਕਿਰਪਾ ਸੋ ਪੁਰਖ।
ਸ਼ਾਸਤਰ ਵੇਦ ਕੀ ਫਿਰ ਕੂਕ ਨਾ ਹੋਏ।
ਹੇ ਵਿਦਵਾਨ, ਸ਼ਾਸਤਰਾਂ ਵੇਦਾਂ ਦੀ ਫੇਰ ਇਹ ਅਧਿਕਾਰੀ ਹੈ ਵੇਦਾਂ ਦਾ, ਇਹ ਸ਼ਾਸਤਰਾਂ ਨਹੀਂ ਅਧਿਕਾਰੀ। ਸੂਦਰ ਜੇ ਵੇਦ ਗਾਇਤਰੀ ਮੰਤਰ ਨੂੰ ਸੁਣ ਲਵੇ, ਉਹਦੇ ਕੰਨਾਂ ਛਿੱਕਾ ਪਾ ਕੇ ਢਾਲ ਦਿਓ, ਜੇ ਉਪਦੇਸ਼ ਦੇ ਦੇਵੇ ਤਾਂ ਉਹਦੀ ਜ਼ਬਾਨ ਕੱਟ ਦਿਓ। ਇਹ ਜਿਹੜੀਆਂ ਡੰਡ ਲਿਖੇ ਹੋਏ ਹੈ ਭਾਰਤ ਡੰਡ ਸੰਗ੍ਰਹਿ ਆਦਿਕਾਂ ਦੇ ਵਿੱਚ, ਮਨੂ ਸਿਮਰਤੀ ਆਦਿਕਾਂ 'ਚ, ਇਹ ਸ਼ਾਸਤਰ ਵੇਦਾਂ ਦੀ ਫਿਰ ਉਹਨਾਂ ਦੇ ਤੇ ਕੋਈ ਸੂਦਰ ਨੂੰ ਨਾਮ ਹੀ ਨਹੀਂ ਦੇਣਾ। ਜਿਵੇਂ ਮਰਾ ਮਰਾ ਰਿਸ਼ੀਆਂ ਨੂੰ ਉਪਦੇਸ਼ ਬਾਲਮੀਕ ਨੂੰ ਦਿੱਤਾ ਸੀ, ਡਰਦਿਆਂ ਹਨ ਵੇਦ ਦੀ ਆਗਿਆ ਤੋਂ। ਇਸ ਪ੍ਰਕਾਰ ਸ਼ਾਸਤਰ ਵੇਦਾਂ ਦੇ ਉੱਤੇ ਫਿਰ ਕੂਕ ਪੁਕਾਰ ਨਹੀਂ ਹੁੰਦੀ ਕਿ ਇਹ ਅਧਿਕਾਰੀ ਹੈ ਨਹੀਂ ਅਧਿਕਾਰੀ, ਸਾਰਿਆਂ 'ਚ ਹੀ ਪਰਮੇਸ਼ਰ ਦੀ ਜੋਤ ਸਮਝ ਲੈਂਦਾ ਹੈ। ਸ਼ਾਸਤਰ ਵੇਦ ਦਾ ਜਿਹੜਾ ਕੂਕਣਾ ਹੈ ਫਿਰ ਹੰਕਾਰ ਦੇ ਸਹਿਤ ਕਿ ਮੈਂ ਬੜਾ ਵਿਦਵਾਨ ਹਾਂ, ਇਹ ਨਹੀਂ ਹੁੰਦੀ, ਮਿਟ ਜਾਂਦੀ ਹੈ। ਸ਼ਾਸਤਰ ਵੇਦ ਦੇ ਅਨੁਸਾਰ ਜਿਹੜੀ ਜਮਦੂਤਾਂ ਦੀ ਕੂਕਾਂ ਮਾਰਨੀਆਂ ਜਮ ਮਾਰਗ ਵਿੱਚ ਦੰਡ ਮਿਲਣ ਤੋਂ, ਇਹ ਵੀ ਨਹੀਂ ਹੁੰਦੀ, ਮੁਕਤ ਹੋ ਜਾਂਦਾ ਹੈ।
ਮਲਾਰ ਮਹੱਲਾ ਤੀਜਾ। ਭ੍ਰਮ ਭ੍ਰਮ ਜੋਨ ਮਨਮੁਖ ਪਰਮਾਈ।
ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਮਨਮੁਖ ਲੋਕ ਹਨ ਉਹਨਾਂ ਨੂੰ ਭਰਮ ਪਿਆ ਹੋਇਆ ਸਰੂਪ ਦਾ, ਸਰੂਪ ਦੇ ਭਰਮ ਕਰਕੇ ਜੂਨਾਂ ਵਿੱਚ ਭਰਮਦੇ ਹੋਏ ਮਨਮੁਖ ਭਰਮਾਏ ਜਾਂਦੇ ਵਾਰ-ਵਾਰ। ਕਦੇ ਅੰਡਜ ਖਾਣੀ ਦੀਆਂ ਜੂਨਾਂ 'ਚ ਭਰਮਦੇ ਹੈ, ਕਦੇ ਜੇਰਜ ਵਿੱਚ, ਕਦੇ ਸੇਤਜ 'ਚ, ਕਦੇ ਉਤਭੁਜ ਖਾਣੀ 'ਚ ਭਰਮਦੇ ਹੈ, ਕਦੇ ਸਤੋ ਗੁਣ ਵਿੱਚ, ਕਦੇ ਰਜੋ ਗੁਣ ਵਿੱਚ, ਕਦੇ ਤਮੋ ਗੁਣ ਵਿੱਚ। ਇਸ ਪ੍ਰਕਾਰ ਭਰਮ ਕਦੇ ਸੂਦਰਾਂ ਵਿੱਚ, ਕਦੇ ਬੈਸਾਂ ਵਿੱਚ, ਕਦੇ ਛਤਰੀਆਂ ਵਿੱਚ, ਕਦੇ ਬ੍ਰਾਹਮਣਾਂ ਵਿੱਚ, ਅਤੇ ਕਦੇ ਨੀਵੀਆਂ ਜਾਤਾਂ ਵਿੱਚ, ਕਦੇ ਪਸ਼ੂਆਂ ਵਿੱਚ, ਕਦੇ ਪੰਛੀਆਂ ਵਿੱਚ, ਇਉਂ ਭਰਮ ਦੇ ਭਰਮਾਏ ਹੋਏ ਮਨਮੁਖ ਜੂਨਾਂ ਵਿੱਚ ਭਰਮਦੇ ਹਨ।
ਇਹ ਉਹਨਾਂ ਦੇ ਅੰਦਰ ਭਰਮਾਈ ਭਰਮ ਦੀ ਆ ਕੇ ਭੇਦ ਭਰਮ ਕਰਤਾ ਤੇ ਭਰਮ ਆਦਿਕਾਂ ਦੀ ਆ ਕੇ ਸਥਿਤੀ ਹੋਈ ਹੈ।
ਜਮ ਕਾਲ ਮਾਰੇ ਨਿਤ ਪਤ ਗਵਾਈ।
ਉਹਨਾਂ ਨੂੰ ਜਮ ਜੋ ਕਾਲ ਕਰਨ ਵਾਲਾ ਮਾਰਦਾ ਰਹਿੰਦਾ ਹੈ। ਨਿਰਾ ਧਰਤੀ ਇਸ ਲੋਕ 'ਚ ਵੀ ਕਾਮ ਆਦਿਕਾਂ ਨੂੰ ਉਹਦੀ ਇੱਜ਼ਤ ਗੁਆਤੀ ਹੈ, ਪਰ ਲੋਕ 'ਚ ਵੀ ਉਹਨਾਂ ਦੀ ਇੱਜ਼ਤ ਗੁਆਈ ਗਈ ਹੈ।
ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ।
ਸਤਿਗੁਰੂ ਸਾਹਿਬ ਦੀ ਇੱਕ ਟਹਿਲ ਹੈ, ਜੋ ਪੁਰਖ ਕਰਦੇ ਉਹਨਾਂ ਦੀ ਜਮਾਂ ਦੀ ਜਿਹੜੀ ਕਣੋੜ ਹੈ ਇਹ ਚੱਕ ਦਿੰਦੇ, ਮਹਾਰਾਜ ਸਾਹਿਬ ਮੇਟ ਦਿੰਦੇ ਹਨ।
ਹਰ ਪ੍ਰਭ ਮਿਲਿਆ ਮਹਿਲ ਘਰ ਪਾਈ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਦੀ ਸਤਸੰਗਤ ਘਰ ਵਿੱਚੋਂ ਪ੍ਰਾਪਤ ਹੋਈ ਹੈ, ਉਹਨਾਂ ਨੂੰ ਮਹਿਲ ਤੁਰਿਆ ਪਰ ਚੋਂ ਹਰੀ ਪ੍ਰਭੂ ਅਕਾਲ ਪੁਰਖ ਮਿਲ ਗਿਆ ਹੈ। ਫਿਰ ਉਹਨਾਂ ਵਾਸਤੇ ਆਵਾਗੌਣ ਨਹੀਂ ਹੈ। ਫੇਰ ਪੜ੍ਹ।
ਹਰ ਪ੍ਰਭ ਮਿਲਿਆ ਮਹਿਲ ਘਰ ਪਾਈ।
ਜਿਨ੍ਹਾਂ ਨੂੰ ਹਰੀ ਪ੍ਰਭੂ ਦਾ ਰੂਪ ਸਤਿਗੁਰੂ ਜੀ ਮਿਲੇ ਹੈ, ਉਹਨਾਂ ਨੂੰ ਸਤਸੰਗਤ ਰੂਪੀ ਘਰ ਚੋਂ ਮਹਲ ਹਰੀ ਦਾ ਸਰੂਪ ਦੇ ਵਿੱਚ ਘਰ ਟਿਕਾਣਾ ਪਾਉਣਾ ਕੀਤਾ ਹੈ।
ਪ੍ਰਾਣੀ ਗੁਰਮੁਖ ਨਾਮ ਧਿਆਏ।
ਹੇ ਪ੍ਰਾਣਾ ਧਾਰੀ ਜੀਵ, ਫੇਰ ਪੜ੍ਹੋ।
ਹਰ ਪ੍ਰਭ ਮਿਲਿਆ ਮਹਿਲ ਘਰ ਪਾਈ।
ਹਰੀ ਪ੍ਰਭੂ ਉਹਨਾਂ ਨੂੰ ਮਿਲ ਗਿਆ ਹੈ ਜਿਨ੍ਹਾਂ ਨੇ ਮਹਿਲ ਅੰਤःਕਰਨ ਰੂਪੀ ਘਰ ਦੇ ਵਿੱਚ ਮਹਲ ਸਰੂਪ ਨੂੰ ਪਾ ਲਿਆ ਹੈ।
ਪ੍ਰਾਣੀ ਗੁਰਮੁਖ ਨਾਮ ਧਿਆਏ।
ਹੇ ਪ੍ਰਾਣਾ ਧਾਰੀ ਜੀਵ, ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ।
ਜਨਮ ਪਦਾਰਥ ਦੁਬਦਾ ਖੋਇਆ।
ਇਹ ਦੁਚਿੱਤੇ ਪੁਣ ਜਿੱਦਾਂ ਜਨਮ ਰੂਪੀ ਪਦਾਰਥ ਨੂੰ ਗਵਾ ਲਿਆ ਵੀ ਇਹ ਕੰਮ ਕਰੀਏ ਕਿ ਇਹ ਕਰੀਏ, ਤੈਨੂੰ ਕਦੇ ਨਿਸ਼ਚੈ ਨਹੀਂ ਹੁੰਦਾ ਵੀ ਇੱਕ ਚਿੱਤ ਹੋ ਕੇ ਮਹਾਰਾਜ ਦੇ Simran ਵਿੱਚ ਜੁੜਨਾ ਹੈ, ਮਹਾਰਾਜ ਸਾਹਿਬ ਦੀ ਸਿੱਖੀ ਨੂੰ ਕਮਾਉਣਾ ਹੈ। ਇਹ ਦੁਬਿਧਾ ਕਰਕੇ, ਇਹ ਦੁਬਿਧਾ ਕਰ ਬਹੁਤੇ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਹਾਂਜੀ,
ਜਨਮ ਪਦਾਰਥ ਦੁਬਦਾ ਖੋਇਆ।
ਇਹ ਦੁਚਿੱਤੇ ਪੁਣੇ 'ਚ ਹੀ ਜਨਮ ਰੂਪੀ ਪਦਾਰਥ ਖੋ ਲਿਆ, ਇਸ ਮਨੁੱਖਾ ਜਨਮ ਪਾ ਕੇ ਦੁਬਿਧਾ 'ਚ ਹੀ ਪਿਆ ਰਿਹਾ।
ਕੌਡੀ ਬਦਲੈ ਜਾਏ।
ਕੌਡੀ ਮਾਇਆ ਦੇ ਬਦਲੇ ਤੇਰਾ ਜੀਵਨ ਵਿਅਰਥ ਚਲਿਆ ਜਾ ਰਿਹਾ ਹੈ।
ਰਹਾਉ ਕਰ ਕਿਰਪਾ ਗੁਰਮੁਖ ਲੱਗੈ ਪਿਆਰ।
ਜਦੋਂ ਮਹਾਰਾਜ ਸਾਹਿਬ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਦ੍ਰਿਸ਼ਟੀ ਕਰਦਾ ਹੈ ਤਾਂ ਗੁਰਮੁਖਾਂ ਦੀ ਸੰਗਤ 'ਚ ਇਸ ਜੀਵ ਦਾ ਪਿਆਰ ਲੱਗਦਾ ਹੈ।
ਅੰਤਰ ਭਗਤ ਹਰ ਹਰ ਉਰ ਧਾਰ।
ਉਹ ਹਿਰਦੇ ਦੇ ਅੰਦਰ ਹਰ ਹਰ ਨਾਮ ਦਾ ਜਿਹੜਾ ਵਸਾਉਣਾ ਹੈ, ਇਹ ਅੰਦਰ ਭਗਤੀ ਉਹਨਾਂ ਦੇ ਵਸ ਜਾਂਦੀ ਹੈ।
ਭਵਜਲ ਸ਼ਬਦ ਲੰਘਾਵਣ ਹਾਰ।
ਸਤਿਗੁਰੂ ਸਾਹਿਬ ਦਾ ਸ਼ਬਦ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਜਹਾਜ਼ ਦੀ ਨਿਆਈ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ।
ਦਰ ਸਾਚੈ ਦਿਸੈ ਸਚਿਆਰ।
ਉਹ ਸੱਚੀ ਦਰਗਾਹ ਵਿੱਚ ਸੱਚ ਦੀ ਪ੍ਰਾਪਤੀ ਵਾਲੇ ਦਿਖਦੇ ਹਨ। ਦਰ ਸੰਸਾਰ ਰੂਪੀ ਦਰਬਾਰ ਦਰ ਵਿੱਚ ਵੀ ਉਹ ਸਚਾਈ ਵਾਲੇ ਦਿਖਦੇ ਹਨ। ਦਰ ਸਾਧ ਸੰਗਤ ਦੁਆਰਾ।
ਦਿਸੈ ਸਚਿਆਰ।
ਸੱਚ ਦੀ ਪ੍ਰਾਪਤੀ ਵਾਲੇ ਦਿਸਦੇ ਹੈ। ਦਰ ਗਿਆਨ ਫੇਰ ਪੜ੍ਹੋ।
ਦਰ ਸਾਚੈ ਦਿਸੈ ਸਚਿਆਰ।
ਸੱਚੇ ਦੇ ਦਰ ਗਿਆਨ ਕਰਕੇ ਉਹਨਾਂ ਨੂੰ ਸਚਿਆਰ ਸੱਚਾ ਹੀ ਆਰ ਪ੍ਰਾਪਤ ਸਾਰਿਆਂ 'ਚ ਦਿਸਦਾ ਹੈ।
ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ।
ਜਿਹੜੇ ਲੋਕ ਨਿਤ ਨਿਮਿਤ ਪ੍ਰਾਸ਼ਚਿਤ ਆਦਿਕ ਨਖਿੱਧ ਆਦਿਕ ਕਰਮਾਂ ਨੂੰ ਬਹੁਤਿਆਂ ਨੂੰ ਕਰਦੇ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਨੂੰ ਨਹੀਂ ਪਾਇਆ।
ਬਿਨ ਗੁਰ ਭਰਮ ਭੂਲੇ ਬਹੁ ਮਾਇਆ।
ਉਹ ਬਿਨਾਂ ਸਤਿਗੁਰਾਂ ਦੇ ਉਪਦੇਸ਼ ਤੋਂ ਬਹੁਤ ਪ੍ਰਕਾਰ ਦੀ ਮਾਇਆ ਹੀ ਹੈ ਨਾਨਕ ਪ੍ਰਕਾਰ ਦੀ, ਇਹਦੇ 'ਚ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਵਿੱਚ ਭੁੱਲ ਗਏ ਹਨ।
ਹਉਮੈ ਮਮਤਾ ਬਹੁ ਮੋਹ ਵਧਾਇਆ।
ਕਰਮਾਂ ਧਰਮਾਂ ਦੀ ਹਉਮੈ ਕਰਦੇ ਐ, ਫਿਰ ਆਪਦੇ ਚੇਲਿਆਂ ਚਾਲਡਿਆਂ ਦੀ ਮਮਤਾ ਕਰਦੇ ਐ, ਮਿਹਰ ਕਰਦੇ ਹਨ। ਬਹੁਤ ਬਾਹਲਾ ਆਪਦੇ ਸਾਧਨਾਂ ਦੀ ਹੰਕਤਾ ਕਰਕੇ ਬਾਹਲਾ ਮੋਹ ਵਧਾ ਲਿਆ ਹੈ।
ਬਹੁ ਮੋਹ ਵਧਾਇਆ।
ਫਿਰ ਪਰ
ਹਉਮੈ ਮਮਤਾ ਬਹੁ ਮੋਹ ਵਧਾਇਆ।
ਹਉਮੈ ਦੇਹ ਦੀ ਕਰਦੇ ਐ, ਮਮਤਾ ਪਦਾਰਥਾਂ ਦੀ ਕਰਦੇ ਐ, ਸੰਬੰਧੀਆਂ ਨਾਲ ਬਾਹਲਾ ਮੋਹ ਵਧਾਇਆ ਹੋਇਆ।
ਦੂਜੈ ਭਾਇ ਮਨਮੁਖ ਦੁਖ ਪਾਇਆ।
ਇਉਂ ਦ્વੈਤ ਭਾ ਕਰਕੇ ਮਨਮੁਖਾਂ ਨੇ ਜੰਮਣ ਮਰਨ ਦੇ ਦੁੱਖ ਨੂੰ ਹੀ ਪਾਇਆ ਹੈ।
ਆਪੇ ਕਰਤਾ ਅਗਮ ਅਥਾਹ।
ਮੇਰਾ ਵਾਹਿਗੁਰੂ ਆਪ ਹੀ ਇਹ ਬਾਜੀ ਪਾਈ ਹੋਈ ਹੈ। ਕਰਤਾ ਪੁਰਖ ਜੋ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਪਰੇ ਹੈ, ਜੋ ਵੇਦ ਸ਼ਾਸਤਰ ਆਦਿਕਾਂ ਦੇ ਸ਼ਕਤੀ ਬਿਰਤੀ ਕਰ ਕਥਨ ਤੋਂ ਅਥਾਹ ਤੋਂ ਰਹਿਤ ਹੈ, ਆਪੇ
ਆਪੇ ਕਰਤਾ ਅਗਮ ਅਥਾਹ।
ਆਪ ਹੀ ਉਹ ਕਰਤਾ ਹੈ, ਸਾਰਿਆਂ ਤੋਂ ਅਗੰਮ ਹੈ ਤੇ ਬੇਹਾਥ ਹੈ।
ਗੁਰ ਸਬਦੀ ਜਪੀਐ ਸਚ ਲਾਹਾ।
ਹੇ ਭਾਈ, ਸਤਿਗੁਰਾਂ ਦੇ ਉਪਦੇਸ਼ ਦੁਆਰਾ ਸ਼ਬਦ ਦੁਆਰਾ ਜਪੀਏ ਗੁਰ ਸ਼ਬਦੀਆਂ ਨਾਲ ਮਿਲ ਕੇ ਇਹ ਸੱਚਾ ਲਾਭ ਪ੍ਰਾਪਤ ਹੁੰਦਾ।
ਹਾਜ਼ਰ ਹਜੂਰ ਹਰ ਬੇਪਰਵਾਹ।
ਫਿਰ ਹਾਜ਼ਰ ਸਾਹਮਣੇ ਹਜ਼ੂਰ ਨੇੜੇ ਹੈ, ਹਰੀ ਬੇਪਰਵਾਹ ਹੈ ਉਹ।
ਨਾਨਕ ਗੁਰਮੁਖ ਨਾਮ ਸਮਾਹਾ।
ਇਉਂ ਗੁਰਮੁਖ ਮਹਾਰਾਜ ਦੇ ਨਾਮ ਕਰਕੇ ਨਾਮੀ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਹੈ ਸਮਾਹਾ ਸਮਾ ਜਾਂਦੇ ਹੈ, ਸਮਾਹਾ ਆਨੰਦ ਪ੍ਰਾਪਤ ਹੁੰਦਾ ਉਹਨੂੰ ਨਾਮੀ ਪਰਮੇਸ਼ਰ ਦਾ।